ਉਹ ਅਸੀਂ ਜਿਸ ਦਿਨ ਦੀ ਟਿਕਟ ਮਿਲ ਗਿਆ ਤੇ ਸਾਰੇ ਜਿੰਨੇ ਮੇਰੇ ਖੜੇ ਨੇ ਬਾਜਵਾਲ ਸਾਹਿਬ ਖੜੇ ਨੇ ਫਾੜਾ ਸਾਹਿਬ ਖੜੇ ਨੇ ਨਰੇਸ਼ਪੁਰੀ ਜੀ ਸਾਡੀ ਭੈਣ ਜੈ ਪਰੋਣਾ ਜੀ ਔਰ ਅਮਿਤ ਵੀ ਮੇਰੇ ਨਾਲ ਖੜੇ ਸਾਰ ਬਾਜਵਾਲ ਸਾਹਿਬ ਅੱਜ ਵੀ ਮੀਟਿੰਗ ਕਰ ਰਹੇ ਨੇ ਤ੍ਰਿਪੁਰ ਬਾਜਵਾ ਜੀ ਕਿਉਂਕਿ ਉਹਨਾਂ ਦੇ ਪਰਸੋਂ ਪ੍ਰੋਗਰਾਮ ਨੇ ਉੱਥੇ ਬਠਾਲੇ ਦਾ ਤੇ ਉਹਨਾਂ ਨੇ ਅੱਜ ਵੀ ਮੀਟਿੰਗ ਰੱਖੀ ਸੀ ਜਦੋਂ ਕੱਲ ਸ਼ਾਮ ਨੂੰ ਉਹਨਾਂ ਨੂੰ ਦੱਸਿਆ ਮੈਨੂੰ ਕਿ ਤੇਰੇ ਸਾਹਮਣੇ ਤੇ ਮੀਟਿੰਗਾਂ ਰੱਖਿਆ ਉਹ ਵੀ ਉੱਥੇ ਵੇਖ ਤੇ ਨੇ ਸਾਰਿਆਂ ਨੇ ਇਲੈਕਸ਼ਨ ਸਟਾਰਟ ਕੀਤੀ ਆ ਅੱਜ ਫਾਰਮਲੀ ਅੱਜ ਨੋਮੀਨੇਸ਼ਨ ਹੈ ਔਰ ਬਾਜਵਾ ਸਾਹਿਬ ਨੇ ਹੋਰ ਨਾ ਜ਼ਿਲ੍ਹਿਆਂ ਚ ਵੀ ਜਾਣਾ ਸੀ ਅੰਦਰ ਜਿਹੜਾ ਸਿਸਟਮ ਹੈ ਕਿ ਤਿੰਨ ਚਾਰ ਆਦਮੀਆਂ ਦਾ ਉਹਦੇ ਕਰਕੇ ਵੇਖੋ ਅੱਜ ਜੋ ਦੇਸ਼ ਦੇ ਹਾਲਾਤ ਨੇ ਜਿਸ ਤਰੀਕੇ ਨਾਲ ਬਾਰਡਰ ਨੇ ਜਿੱਦਾਂ ਲਾਅ ਐਂਡ ਆਰਡਰ ਦੀ ਪ੍ਰੋਬਲਮ ਹੈ ਨਸ਼ੇ ਦੀ ਪ੍ਰੋਬਲਮ ਹੈ ਔਰ ਇਲੀਗਲ ਵੈਪਨਸ ਦੀ ਪ੍ਰੋਬਲਮ ਹੈ ਇਹ ਸਾਰੀਆਂ ਚੀਜ਼ਾਂ ਦਾ ਉੱਥੇ ਜਿਹੜਾ ਕੀਤਾ ਜਾਏਗਾ ਗੱਲਬਾਤ ਕੀਤੀ ਜਾਏਗੀ ਔਰ ਪਾਰਲੀਮੈਂਟ ਦੇ ਵਿੱਚ ਦੇਸ਼ ਦੀ ਗੱਲ ਕੀਤੀ ਜਾਏਗੀ ਪੰਜਾਬ ਦੀ ਗੱਲ ਕੀਤੀ ਜਾਏਗੀ ਗੁਰਦਾਸਪੁਰ ਡਿਸਟ੍ਰਿਕਟ ਦੀ ਗੱਲ ਕੀਤੀ ਜਾਏਗੀ ਤੇ ਸਾਨੂੰ ਕੀ ਕੀ ਪ੍ਰੋਬਲਮ ਨੇ ਤੇ ਇਹ ਨਹੀਂ ਹੋਏਗਾ ਕਿ ਜਿੱਤ ਕੇ ਚਲੇ ਜਾਓ ਤੇ ਉਹਦੇ ਬਾਅਦ ਉੱਥੇ ਪਾਰਲੀਮੈਂਟ ਦਾ ਦਰਵਾਜ਼ਾ ਵੀ ਨਾ ਲੱਗੇ ਜੇ ਲੋਕਾਂ ਨਾਲ ਧੋਖਾ ਕੀਤਾ ਜਾਏ ਜੇ ਧੋਖਾੜੀ ਪੌਟਿਕ ਲੋਕ ਨਹੀਂ برداشت ਕਰਨਗੇ ਬੀਜੇਪੀ 400 ਦਾ ਨੈਰੇਟਿਵ ਸੈੱਟ ਕਰ ਰਹੀ ਹੈ ਭਗਵੰਤਬਾ 13 ਜਿਲ੍ਹੇ ਦੀ ਗੱਲ ਕਰ ਰਹੀ ਮਿਲਖਲ ਭਗਵੰਤਬਾ ਨੂੰ ਉਹਨਾਂ ਨੂੰ ਅੱਗੇ ਪਿੱਛੇ ਦਾ ਪੁਲੇਖਾ ਲੱਗਿਆ ਸੀ ਉਹ 013 ਨੂੰ ਕਹਿਣਾ ਚਾਹੁੰਦੇ ਤੇ ਉਹਨਾਂ ਕੋਲ ਪੁਲੇਖਾ ਨਿਕਲ ਗਿਆ ਇੱਕ ਅੱਦੇ ਦਿਨ ਚ ਕਹਿ ਦੇਣਗੇ ਜੀਰੋ ਤੇਰਾ ਉਹੀ ਕਹਿ ਦੇਣਗੇ ਜਿਹੜੀ ਖਾਲੀ ਦਲ ਜਾਂ ਬੀਜੇਪੀ ਜਿਹੜੇ ਦੋਵੇਂ ਅਲਾਈਅੰਸ ਨੇ ਦੋਨਾਂ ਦਾ ਆਪਸ ਵਿੱਚ ਭਾਈਵਾਲੀ ਪੱਕੀ ਹੋ ਗਈ ਸੀ ਪਤਾ ਨਹੀਂ ਕਿਵੇਂ ਕਿਸਾਨਾਂ ਜਦੋਂ ਧਰਨੇ ਲਾਏ ਉਹਦੇ ਕਰਕੇ ਇਹਨਾਂ ਨੇ ਵਿਡਰੋਅ ਕੀਤਾ ਬੀਜੇਪੀ ਦਾ ਮੇਰੇ ਖਿਆਲ ਕੇ ਅੱਜ ਤੋਂ 3 ਮਹੀਨੇ ਪਹਿਲਾਂ ਕੀ ਆਪ ਕੀ ਬਾਅਦ 400 ਪਾਰ ਹੁਣ ਕਦੀ ਬੀਜੇਪੀ ਨੇ ਨਹੀਂ ਕਿਹਾ ਬੀਜੇਪੀ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਪ੍ਰਧਾਨ ਮੰਤਰੀ ਬੈਕਫੋਰਟ ਚ ਹੋ ਗਏ ਜਿਸ ਤਰ੍ਹਾਂ ਦੀ ਪ੍ਰਧਾਨ ਮੰਤਰੀ ਦੀਆਂ ਸਪੀਚਾਂ ਨੇ ਉਹ ਮੇਰੇ ਖਿਆਲ ਕੇ ਇੱਕ ਪ੍ਰਧਾਨ ਮੰਤਰੀ ਦੇ ਜਿਹੜੀ ਅਸੀਂ ਸੌਂਖ ਖਾਦੀ ਹੁੰਦੀ ਹੈ ਉਹਦੇ ਤੇ ਅਸੀਂ ਕਹਿੰਨੇ ਅਸੀਂ ਕਿਸੇ ਵੀ ਧਰਮ ਤੋਂ ਉੱਪਰ ਉੱਠ ਕੇ ਜਾਤੀ ਭੇਦਭਾਵ ਤੋਂ ਉੱਪਰ ਉੱਠ ਕੇ ਦੇਸ਼ ਦੀ ਸੇਵਾ ਕਰਾਂਗੇ ਤੇ ਜੇ ਅਸੀਂ ਇਹੋ ਜਿਹੇ ਸਟੇਟਮੈਂਟਾਂ ਦੇ ਕੇ ਦੇਸ਼ ਦੀ ਧਰਮ ਨਿਰਪੱਖ ਦੇਸ਼ਾ ਸਾਡਾ ਜੇ ਉਹਨੂੰ ਠੇਸ ਪਹੁੰਚੀਆ ਲੋਕ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ ਦਲ ਬਦਲੀ ਨੂੰ ਬਰਦਾਸ਼ਤ ਨਹੀਂ ਕਰਨਗੇ ਤੇ ਦੇਸ਼ ਦੀ ਅਖੰਡਤਾ ਵਾਲਿਆਂ ਨੂੰ ਸਾਬਦੀ ਨਾਮਿਨੇਸ਼ਨ ਵਾਸਤੇ ਅੱਜ ਦੇ ਦਿਨ ਦਾ ਅਬਸਾਦ ਦੀ ਨਾਮਿਨੇਸ਼ਨ ਵਾਸਤੇ ਸਾਰੇ ਕਾਂਗਰਸੀ ਲੀਡਰਸ਼ਿਪ ਇਕੱਤਰ ਹੋ ਲਈ ਜੀ ਤੇ ਗੁਰੂ ਮਾਰਾ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਤਗੜੇ ਹੋ ਕੇ ਜਿੱਤ ਦੋਏ ਦਾਵਾ ਸਾਹਿਬ ਤਗੜੇ ਹੋ ਕੇ ਵੋਟਾਂ ਨਾਲ ਜਿੱਤਣ ਤੇ ਸਮੁੱਚੇ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਪਾਰਲਮੈਂਟ ਲੜ ਰਹੇ ਹੋਏ ਕੈਂਡੀਡੇਟਸ ਨੇ ਸਾਰਿਆਂ ਨੂੰ ਗੁਰੂ ਮਾਰਾ ਸਾਹਿਬ ਜੈਤਵਾਨ ਕਿਉਂਕਿ ਇਸ ਟਾਈਮ ਜਿਸ ਕਿਸਮ ਦੇ ਹਾਲਾਤ ਨੇ ਦੇਸ਼ ਦੇ ਵਿੱਚ ਜੇ ਅਸੀਂ ਜਮਹੂਰੀਅਤ ਬਚਾਣੀ ਹੈ ਜੇ ਡਾਕਟਰ ਪੀਮਰਾਓ Ambedkar ਸਾਹਿਬ ਦੀ ਕਨਸਟੀਟਿਊਸ਼ਨ ਬਚਾਣੀ ਹੈ ਜੇ ਇਹ ਜਿਹੜਾ ਨਫਰਤ ਦਾ ਇੱਕ ਮਾਹੌਲ ਹੈ ਉਸ ਨੂੰ ਬਚਾਣਾ ਤੇ ਜੇ ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨਾ ਤੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਇਲਾਵਾ ਹੋਰ ਕੋਈ ਵਿਕਲਪ ਸਾਰੇ ਦੇਸ਼ 'ਚ ਹੈ ਨਹੀਂ ਵੱਡੇ ਪੇਮਾਨੇ ਨਾਲ ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ ਉਥੋਂ ਸਾਫ਼ ਨਜ਼ਰ ਆ ਰਿਹਾ ਹੈ ਕਿ ਇੰਡੀਆ ਬਲੌਕ ਜਿਹੜਾ ਹੈ ਇਹਨੂੰ ਮੈਜੋਰਿਟੀ ਮਿਲੇਗੀ ਇਹ ਆਂਦੀ ਸਰਕਾਰ ਜਿਹੜੀ ਹੈ ਕਾਂਗਰਸ ਦੀ ਲੀਡਰਸ਼ਿਪ ਦੇ ਥੱਲੇ ਹਿੰਦੁਸਤਾਨ ਦੇ ਵਿੱਚ ਸਰਕਾਰ ਆਏਗੀ ਜਿਹੜੀ ਹਰ ਵਰਗ ਦਾ ਖਿਆਲ ਰੱਖੇਗੀ ਡੈਮੋਕ੍ਰੇਸੀ ਨੂੰ ਵੀ ਬਚਾਏਗੀ ਕਨਸਟੀਟਿਊਸ਼ਨ ਨੂੰ ਵੀ ਬਚਾਏਗੀ ਤੇ ਹਰ ਵਰਗ ਭਾਵੇਂ ਦਲਿਤ ਭਰਾ ਨੇ ਭਾਵੇਂ ਪਛੜੀਆਂ ਸ਼ਰੀੜੀਆਂ ਨੇ ਭਾਵੇਂ ਇਕਨੋਮਿਕਲੀ ਬੈਕਵਰਡ ਨੇ ਭਾਵੇਂ ਘੱਟ ਗਿਣਤੀਆਂ ਨੇ ਉਹ ਇਸ ਸਭਾਨ ਦੇਸ਼ ਨੂੰ ਆਪਣਾ ਦੇਸ਼ ਸਮਝਣ ਜਿਸ ਕਿਸਮ ਦੇ ਪਹਿਲੇ ਹਾਲਾਤ ਇੱਕ ਟਾਈਮ ਤੇ ਸੀ ਇਸ ਮਹਾਨ ਮੁਲਕ ਦੀ ਪਛਾਣ ਮਹਾਤਮਾ ਗਾਂਧੀ ਤੇ ਮਹਾਤਮਾ ਬੁੱਧ ਦੇ ਨਾਲ ਹੈ ਉਹੀ ਪਿਆਰ ਦਾ ਸੰਦੇਸ਼ ਇੱਕ ਵਾਰ ਫੇਰ ਸਾਰੇ ਦੇਸ਼ ਦੇ ਵਿੱਚ ਚੱਲੇਗਾ ਜਦੋਂ ਇੱਥੇ ਇੰਡੀਆ ਅਲਾਈਅੰਸ ਦੀ ਗਵਰਨਮੈਂਟ ਬਣੀ। ਸੋ ਮੈਂ ਆਪਣੇ ਵੱਲੋਂ ਆਪਣੇ ਸਾਰੇ ਸਾਥੀਆਂ ਵੱਲੋਂ ਰੰਦਾਵਾ ਸਾਹਿਬ ਨੂੰ ਬੈਸਟ ਆਫ ਲੱਕ ਦੀ ਸ਼ੇਕਣਾ ਚਾਹੁੰਦੇ ਕਿਉਂਕਿ ਅੰਦਰ ਇਹਨਾਂ ਨੇ ਤੇ ਇੱਕ ਦੋ ਹੋਰ ਸਾਥੀਆਂ ਨੇ ਡਾਕੂਮੈਂਟਸ ਦੇਣ ਵਾਸਤੇ ਜੰਨਾ। ਤੇ ਮੇਰੇ ਵੱਲੋਂ ਬਹੁਤ-ਬਹੁਤ